ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਚੌਤਰਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਮੁਕਤਸਰ, ਤੇ ਬਾਈ ਕੋਲ ਸੂਣ ਵਾਲੀ ਮੱਝ ਵਿਕਾਊ ਆ ਜੀ। ਵੱਧ ਜਾਣਕਾਰੀ ਲੈਂਦੇ ਆਪਾਂ ਬਾਈ ਜੀ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਵੀਰ ਜੀ ਆਪਣਾ?
ਨਾਮ ਕਾਸ਼ਦੀਪ ਸਿੰਘ ਜੀ।
ਪਿੰਡ?
ਪਿੰਡ ਚੌਂਤਰਾ ਜੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਜ਼ਿਲ੍ਹਾ? ਠੀਕ ਆ, ਮੱਝ ਦੀ ਜਾਣਕਾਰੀ ਦਿਓ, ਕਿਵੇਂ ਸੂਏ ਸੂਣਾ ਜੀ ਨੇ?
ਮੈਂ ਚੌਥੇ ਸੂਏ ਸੂਗੀ।
ਕਿੰਨੇ ਦਿਨ ਬਾਕੀ ਵੀਰੇ?
ਇਹ ਚਾਰ ਪੰਜ ਦਿਨ ਲੈ ਜੂਗੀ।
ਚਾਰ ਪੰਜ ਦਿਨ ਲੈ ਜੂ।
ਹਾਂਜੀ।
ਠੀਕ ਆ, ਪਿਛਲੇ ਸੂਏ ਦੁੱਧ ਵੀਰੇ?
ਪਿਛਲੇ ਪੰਦਰਾਂ ਲੀਟਰ ਦੁੱਧ ਸੀਗਾ ਜੀ।
ਠੀਕ ਆ, ਲੋ ਭਰਾ ਚੈੱਕ ਕਰ ਸਕਦੇ ਹੋ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ।
ਹਾਂਜੀ।
ਅਹ ਮੱਝ ਸੂਣ ਵਾਲੀ ਆ, ਚਾਰ ਪੰਜ ਦਿਨ ਬਾਕੀ ਆ। ਰੇਟ ਭਰਾ ਇਹਦਾ?
ਰੇਟ ਫੋਨ ਤੇ ਕਰਾਂਗੇ ਜੀ।
ਰੇਟ ਫੋਨ ਤੇ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਇਧਰ ਨੂੰ ਘੁਮਾਓ ਜੀ ਮਾੜੀ ਮੱਝ ਨੂੰ। ਲਓ ਜੀ, ਬਾਕੀ ਵੱਡੀ ਵੀਡੀਓ ਚ ਭਰਾ ਤੋਰਾ ਤਾਰਾ ਦਿਖਾਇਆ ਵਾ, ਠੀਕ ਹੈ ਨਾ। ਲਓ ਜੀ, ਘਰੇਲੂ ਮੱਝ ਆ, ਕੋਈ ਵਪਾਰ ਦਾ ਕੰਮ ਨਹੀਂ ਬਾਈ ਦਾ। ਠੀਕ ਹੈ ਜੀ, ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.